ਮੋਹਾਲੀ ਦੇ ਖੇਤਰ ਦੇ ਵਿੱਚ ਬਹੁਤ ਸਾਰਾ ਇਲਾਕਾ ਉਹ ਪਿਆ ਜਿਹੜਾ 2011-12 ਤੋਂ ਲੈ ਕੇ ਤੇ ਉਸ ਤੋਂ ਬਾਅਦ 15 ਚ Land Pooling ਦੇ ਤਹਿਤ ਲਿਆ ਸਰਕਾਰ ਨੇ। ਪਿਛਲੇ ਦਿਨਾਂ ਦੇ ਵਿੱਚ ਸਾਡੇ ਸਤਿਕਾਰਯੋਗ ਮੁੱਖ ਮੰਤਰੀ bhagwant maan ਜੀ ਇੱਕ ਫੋਟੋ ਇੱਕ ਕਿਸਾਨ ਦੇ ਨਾਲ ਵਾਇਰਲ ਕਰਦੇ ਨੇ, ਬੜੇ ਜ਼ੋਰ ਨਾਲ ਇਹਨਾਂ ਦਾ IT cell viral ਕਰਦਾ ਕਿ ਦੇਖੋ ਜੀ, ਮੁੱਖ ਮੰਤਰੀ ਲੋਕਾਂ 'ਚ ਬੈਠਾ ਹੈ, ਕਿ ਜੀ ਫਲਾਣੇ ਖੇਤ 'ਚ ਬੈਠੇ ਨੇ ਮੁੱਖ ਮੰਤਰੀ, ਫਲਾਣੇ ਖੇਤ 'ਚ ਬੈਠੇ ਨੇ ਮੁੱਖ ਮੰਤਰੀ। ਤੇ ਜਿਹੜੇ ਖੇਤ 'ਚ ਮੁੱਖ ਮੰਤਰੀ ਨੇ ਜਾਣਾ ਹੈ, ਯਾਨੀ ਪੇਸ਼ ਇਹ ਕੀਤਾ ਜਾ ਰਿਹਾ ਹੈ ਕਿ ਮੁੱਖ ਮੰਤਰੀ ਤਾਂ ਘਰ ਘਰ ਜਾ ਕੇ ਕਿਸਾਨਾਂ ਨੂੰ ਖੇਤਾਂ 'ਚ ਮਿਲ ਰਿਹਾ ਹੈ। ਇਸ ਇਲਾਕੇ ਦੇ ਉਹ ਵੀਰ ਨੇ ਜਿਹੜੇ ਲਗਾਤਾਰ 2011 ਤੋਂ ਲੈ ਕੇ ਦਰ ਦਰ ਦੀਆਂ ਠੋਕਰਾਂ ਖਾਂਦੇ ਫਿਰਦੇ ਨੇ ਔਰ ਰੁਲ ਰਹੇ ਨੇ, ਔਰ ਕਿਸ ਤਰੀਕੇ ਦੇ ਨਾਲ ਇਸ Land Pooling ਦੇ ਤਹਿਤ ਲੋਕਾਂ ਨੂੰ ਲੁੱਟਿਆ ਜਾ ਰਿਹਾ ਹੈ। ਤੋ ਜਿਹੜੀਆਂ ਗੱਲਾਂ ਸਰਕਾਰਾਂ ਕਰਦੀਆਂ ਨੇ Land Pooling ਦੇ ਮਾਮਲੇ 'ਚ, ਉਹਦੇ ਤੇ ਅਗਰ ਆਪਾਂ ਗੱਲ ਕਰਦੇ ਹਾਂ, ਸਭ ਤੋਂ ਪਹਿਲਾ ਸਵਾਲ ਇਹ ਹੁੰਦਾ, ਜਦੋਂ ਇਹਨਾਂ ਵੀਰਾਂ ਨਾਲ ਅਸੀਂ ਗੱਲਬਾਤ ਕੀਤੀ ਔਰ ਇਸ ਇਲਾਕੇ 'ਚ ਵਿਚਰੇ ਹਾਂ, ਤਾਂ ਮੋਹਾਲੀ ਦੇ ਖੇਤਰ ਦੇ ਵਿੱਚ ਬਹੁਤ ਸਾਰਾ ਇਲਾਕਾ ਉਹ ਪਿਆ ਜਿਹੜਾ 2011-12 ਤੋਂ ਲੈ ਕੇ ਤੇ ਉਸ ਤੋਂ ਬਾਅਦ 15 ਚ Land Pooling ਦੇ ਤਹਿਤ ਲਿਆ ਸਰਕਾਰ ਨੇ, ਤੇ ਹਜੇ ਤੱਕ ਉਹਦੇ ਤੇ ਕੋਈ ਡਿਵੈਲਪਮੈਂਟ ਨਹੀਂ ਹੋਈ, ਬਿਲਕੁਲ ਉਵੇਂ ਦਾ ਉਵੇਂ ਪਿਆ ਹੈ ਔਰ ਉਹ ਖੱਜਲ ਖੁਆਰ ਹੋ ਰਹੇ ਨੇ ਲੋਕ। 2 ਦਿਨ ਅਸੀਂ ਲੁਧਿਆਣੇ ਦੇ ਅੰਦਰ ਲਾਏ ਨੇ, ਲੁਧਿਆਣੇ ਦੇ ਏਰੀਏ ਦੇ ਵਿੱਚ ਵੀ ਉਹਨਾਂ ਥਾਵਾਂ ਤੇ ਅਸੀਂ ਦੇਖਿਆ, ਚੈੱਕ ਕੀਤਾ, ਜਿਹੜੀਆਂ ਕਲੋਨੀਆਂ ਕੱਟੀਆਂ ਹੋਈਆਂ ਨੇ, ਡਿਵੈਲਪਮੈਂਟ ਕੋਈ ਨਹੀਂ ਹੋਈ ਉੱਥੇ, ਕੋਈ ਘਰ ਨਹੀਂ ਬਣਿਆ, ਕੋਈ ਉੱਥੇ ਮਤਲਬ ਮਾਰਕੀਟ ਨਹੀਂ ਬਣੀ, ਔਰ ਲੋਕ ਵਿਚਾਰੇ ਉਹਨਾਂ ਦੀਆਂ ਜ਼ਮੀਨਾਂ ਚਲੀਆਂ ਗਈਆਂ ਨੇ। ਔਰ ਸਰਕਾਰ ਅੱਜ ਇਹਨਾਂ ਕੰਮਾਂ ਤੇ ਲੱਗੀ ਹੋਈ ਹੈ। ਤੁਹਾਡੇ ਸਾਹਮਣੇ ਅਸੀਂ ਇਹ ਵੀ ਗੱਲ ਰੱਖਣੀ ਚਾਹਾਂਗੇ ਕਿ ਪਿਛਲੇ ਦਿਨਾਂ ਦੇ ਵਿੱਚ ਸਾਡੇ ਸਤਿਕਾਰਯੋਗ ਮੁੱਖ ਮੰਤਰੀ bhagwant maan ਜੀ ਇੱਕ ਫੋਟੋ ਇੱਕ ਕਿਸਾਨ ਦੇ ਨਾਲ ਵਾਇਰਲ ਕਰਦੇ ਨੇ, ਬੜੇ ਜ਼ੋਰ ਨਾਲ ਇਹਨਾਂ ਦਾ IT cell viral ਕਰਦਾ ਕਿ ਦੇਖੋ ਜੀ, ਮੁੱਖ ਮੰਤਰੀ ਲੋਕਾਂ 'ਚ ਬੈਠਾ ਹੈ। ਮੈਂ ਕਹਿੰਦਾ ਮੁੱਖ ਮੰਤਰੀ ਲੋਕਾਂ 'ਚ ਬੈਠਾ ਕੋਈ ਅਲੋਕਾਰ ਕੰਮ ਨਹੀਂ ਕੀਤਾ, ਕੋਈ ਵੱਡਾ ਕੰਮ ਉਹ ਨਹੀਂਗਾ ਕਿ ਬਹੁਤ ਵੱਡਾ ਕੰਮ ਕਰਤਾ, ਲੇਕਿਨ ਹੋਇਆ ਕੀ ਹੈ, ਉਹ ਕਿਸਾਨ ਨੂੰ ਪੇਸ਼ ਇਉਂ ਕੀਤਾ ਜਾ ਰਿਹਾ ਹੈ ਕਿ Land Pooling ਲਈ ਲੋਕ ਰਾਜੀ ਨੇ ਸਾਡੇ ਨਾਲ, ਲੇਕਿਨ ਉਹ ਤੁਹਾਡੇ ਚੈਨਲਾਂ ਤੇ ਆ ਕੇ ਉਸ ਕਿਸਾਨ ਨੇ ਇਹ ਗੱਲ ਆਖੀ ਹੈ ਕਿ ਅਸੀਂ ਇਹ ਕਿਹਾ ਹੈ ਕਿ ਅਗਰ ਜ਼ਬਰਦਸਤੀ ਸਾਡੀ ਜ਼ਮੀਨ ਨੂੰ ਕੋਈ Land Pooling ਦੇ ਤਹਿਤ ਲਏਗਾ ਤੇ ਅੰਦੋਲਨ ਪਹਿਲੇ ਅੰਦੋਲਨ ਨਾਲੋਂ ਵੀ ਵੱਡਾ ਹੋਏਗਾ। ਉਹ ਆਦਮੀ ਦੀ ਆਵਾਜ਼ ਇਹ ਨਿਕਲਦੀ ਉਹਦੇ ਮੂੰਹੋਂ। ਉਸ ਤੋਂ ਬਾਅਦ ਫਿਰ ਪਿੰਡਾਂ 'ਚ ਜਾਂਦੇ ਨੇ, ਇੱਕ ਡਰਾਮਾ ਕਰ ਰਹੇ ਨੇ ਕਿ ਜੀ ਫਲਾਣੇ ਖੇਤ 'ਚ ਬੈਠੇ ਨੇ ਮੁੱਖ ਮੰਤਰੀ, ਫਲਾਣੇ ਖੇਤ 'ਚ ਬੈਠੇ ਨੇ ਮੁੱਖ ਮੰਤਰੀ।
ਤੇ ਜਿਹੜੇ ਖੇਤ 'ਚ ਮੁੱਖ ਮੰਤਰੀ ਨੇ ਜਾਣਾ ਹੈ, ਯਾਨੀ ਪੇਸ਼ ਇਹ ਕੀਤਾ ਜਾ ਰਿਹਾ ਹੈ ਕਿ ਮੁੱਖ ਮੰਤਰੀ ਤਾਂ ਘਰ ਘਰ ਜਾ ਕੇ ਕਿਸਾਨਾਂ ਨੂੰ ਖੇਤਾਂ 'ਚ ਮਿਲ ਰਿਹਾ ਹੈ, ਤੇ ਜਿੱਥੇ ਖੇਤਾਂ 'ਚ ਮੁੱਖ ਮੰਤਰੀ ਮਿਲਣ ਗਿਆ ਸਾਡਾ, ਉਹਦੇ ਚਾਰ ਚੁਫੇਰੇ ਅਗਰ ਤੁਸੀਂ ਚੈੱਕ ਕਰੋਗੇ ਤਾਂ ਇੱਕ ਤਰ੍ਹਾਂ ਸਾਰਾ ਇਲਾਕਾ ਪੁਲਿਸ ਦੀ ਛਾਉਣੀ ਬਣਿਆ ਹੋਇਆ ਹੈ। ਕਿਸੇ ਨੂੰ ਸਾਈਕਲ ਲੈ ਕੇ ਦੋਧੀ ਨੂੰ ਦੁੱਧ ਲੈਣ ਨਹੀਂ ਜਾਣ ਦਿੱਤਾ ਗਿਆ ਕਿ ਬਈ ਇੱਧਰ ਤਾਂ ਅੱਜ ਨਹੀਂ ਜਾਣਾ ਕਿਸੇ ਨੇ। ਤੇ ਫਿਰ ਮੁੱਖ ਮੰਤਰੀ ਉੱਥੇ ਜਾ ਰਿਹਾ ਹੈ। ਇੱਕ ਪਲਾਨਿੰਗ ਦੇ ਤਹਿਤ ਲੋਕਾਂ ਨੂੰ ਮੂਰਖ ਬਣਾਉਣ ਦੀ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਦੋਂ ਕਿ Land Pooling ਦੀ ਜਿਹੜੀ ਸੱਚਾਈ ਹੈ ਉਹ ਮੇਰਾ ਖਿਆਲ ਹੈ ਬਹੁਤ ਜ਼ਿਆਦਾ ਚਰਚਾ ਹੋ ਗਈ ਇਸ ਗੱਲ ਦੀ ਕਿ ਸਭ ਤੋਂ ਵੱਡੀ ਗੱਲ ਤਾਂ ਇਹ ਕਿ ਜਿਹੜਾ ਇਹ ਕਹਿੰਦੇ ਨੇ ਕਿ ਜੀ ਜਿਹੜੇ ਕਿਸਾਨਾਂ ਦੀ ਜ਼ਮੀਨ 1 ਕਰੋੜ ਦੀ ਹੈ, ਅਗਰ Land Pooling ਦੇ ਵਿੱਚ ਆ ਜਾਏਗੀ ਤਾਂ ਉਸ ਜ਼ਮੀਨ ਦੀ ਕੀਮਤ ਤਿੰਨ ਤਿੰਨ ਗੁਣਾ ਵੱਟੀ ਜਾਏਗੀ, 3-3 ਕਰੋੜ ਬਣ ਜਾਊਗਾ। ਪਰ ਸਵਾਲ ਹੈ ਕਿ ਲੈਂਡ ਐਕੁਜੀਸ਼ਨ ਐਕਟ ਹੈ ਜਿਹੜਾ, ਉਹਦੇ ਤਹਿਤ ਇਹ ਕਿਹਾ ਗਿਆ ਹੈ ਕਿ ਪਹਿਲੇ ਨੰਬਰ ਤੇ ਗੱਲ ਤਾਂ ਇਹ ਹੈ ਕਿ ਕੋਈ ਵੀ ਮਲਟੀ ਕ੍ਰੌਪਸ ਦੇਣ ਵਾਲੀ ਜ਼ਮੀਨ ਹੈ ਜਿਹੜੀ, ਉਹ ਐਕਵਾਇਰੀ ਨਹੀਂ ਕੀਤੀ ਜਾ ਸਕਦੀ, ਉਹ ਲਈ ਨਹੀਂ ਜਾ ਸਕਦੀ। ਤੇ ਦੂਜੀ ਜਿਹੜੀ ਗੱਲ ਹੈ ਉਹ ਇਹ ਹੈ ਕਿ ਉਸ ਐਕਟ ਦੇ ਤਹਿਤ ਤਾਂ 4 ਗੁਣਾ ਪੈਸੇ ਦੇਣ ਦੀ ਗੱਲ ਕੀਤੀ ਗਈ ਹੈ, ਤੇ ਜੇ 1 ਕਰੋੜ ਕੀਮਤ ਹੈ ਤਾਂ 4 ਗੁਣਾ ਤੇ ਉਹਨਾਂ ਨੂੰ 4 ਕਰੋੜ ਤਾਂ ਵੈਸੇ ਮਿਲਦੇ ਸੀ। ਇਹ ਕਿਹੜਾ ਫਾਰਮੂਲਾ ਕੱਢ ਲਿਆ? ਵੱਡੀ ਠੱਗੀ ਇਸ ਗੱਲ 'ਚ ਹੀ ਨਜ਼ਰ ਆਉਂਦੀ ਹੈ ਕਿ ਕਿਸਾਨਾਂ ਦੇ ਕੋਲੋਂ ਲੈਣੀ ਤੁਸੀਂ 4840 ਗਜ ਹੈ ਤੇ ਵਾਪਸ ਕਰਨੀ ਹੈ ਉਹਨਾਂ ਨੂੰ 1200 ਗਜ। ਤੇ ਜਿਹੜੇ ਆ ਸਾਡੇ ਨਾਲ ਸਾਥੀ ਬੈਠੇ ਨੇ, ਦੱਸ ਰਹੇ ਨੇ ਕਿ ਸਾਡੇ ਨਾਲ 2011 ਚ 1200 ਗਜ ਦੀ ਜਿਹੜੀ ਗੱਲ ਕੀਤੀ ਹੈ ਦੇਣ ਦੀ, 1200 ਗਜ ਨਹੀਂ ਦਿੱਤਾ, ਕੇਵਲ 1100 ਗਜ ਦਿੱਤਾ ਹੈ। ਉਹਦੇ ਚੋਂ ਵੀ ਇਹਨਾਂ ਦਾ 100 ਗਜ ਸਾਰੇ ਲੋਕਾਂ ਦਾ, ਇਸ ਖਿੱਤੇ ਦੇ ਲੋਕਾਂ ਦਾ, ਮੋਹਾਲੀ ਦੇ ਲੋਕਾਂ ਦਾ ਲੁੱਟਿਆ ਗਿਆ, ਲੋਕਾਂ ਨੂੰ ਮਤਲਬ ਮਾਰਿਆ ਗਿਆ। ਬਾਕੀ ਤਕਲੀਫਾਂ ਤੁਹਾਡੇ ਨਾਲ ਹੋਰ ਡਿਟੇਲ ਦੇ ਵਿੱਚ ਸਾਂਝੀਆਂ ਕਰਾਂਗੇ। ਤੋਂ ਅਗਲੀ ਜਿਹੜੀ ਵੱਡੀ ਗੱਲ ਨਾਲ ਖਦਸ਼ੇ ਨੇ ਲੋਕਾਂ ਦੇ ਜਾਂ ਸਾਡੇ ਵੀ ਕਿ ਦੇਖੋ ਅੱਜ 65,000 ਏਕੜ ਰਕਬੇ ਦੀ ਨੋਟੀਫਿਕੇਸ਼ਨ ਹੋ ਗਿਆ ਕਿ ਅਸੀਂ Land Pooling ਦੇ ਤਹਿਤ ਲੈਣਾ ਹੈ, ਔਰ ਅੱਗੇ ਜਿਹੜੀ ਰਿਪੋਰਟ ਆ ਰਹੀ ਹੈ, ਅੱਗੇ ਗੱਲਾਂ ਇਹ ਆ ਰਹੀਆਂ ਨੇ ਕਿ 1 ਲੱਖ ਏਕੜ ਤੋਂ ਵੱਧ ਰਕਬਾ ਲਿਆ ਜਾ ਸਕਦਾ ਹੈ। ਮੈਂ ਕਹਿੰਦਾ ਜੇ 65,000 ਕਰੋੜ 65,000 ਏਕੜ ਦੀ ਗੱਲ ਵੀ ਕਰੀਏ ਤਾਂ ਲਗਭਗ 20 ਤੋਂ 25,000 ਪਰਿਵਾਰ ਸਿੱਧੇ ਖੇਤੀ ਨਾਲ ਜੁੜੇ ਨੇ ਤੇ ਇੰਨੇ ਹੀ ਇਨਡਾਇਰੈਕਟ ਢੰਗ ਦੇ ਨਾਲ ਖੇਤੀ ਨਾਲ ਜੁੜੇ ਨੇ। ਉਹ ਸਾਰਿਆਂ ਦਾ ਕਿੱਤਾ, ਸਾਰਿਆਂ ਦਾ ਰੁਜ਼ਗਾਰ ਖਤਮ ਹੋਏਗਾ। ਔਰ ਸਰਕਾਰ ਨੇ ਉਹਨਾਂ ਲਈ ਪ੍ਰਬੰਧ ਕੀ ਕੀਤਾ ਹੈ? ਅੱਜ ਜਿੱਥੇ ਆਪਾਂ ਬੈਠੇ ਹਾਂ, ਇੱਥੋਂ ਦਾ ਜਿਸ ਵੇਲੇ ਚੰਡੀਗੜ੍ਹ ਨੂੰ ਵਸਾਇਆ ਗਿਆ, ਹਾਲਾਂਕਿ ਇਹ ਸੋਚ ਕੇ ਵੀ ਵਸਾਇਆ ਗਿਆ ਸੀ ਚੰਡੀਗੜ੍ਹ ਉਸ ਵੇਲੇ ਵੀ ਇੱਥੇ ਪਾਣੀ ਦੀ ਵਿਵਸਥਾ ਨਹੀਂ ਹੈ, ਇਹ ਬਹੁਤਾ ਵਧੀਆ ਆਬਾਦ ਇਲਾਕਾ ਨਹੀਂ ਹੈ, ਇੱਥੇ ਆਪਾਂ ਚੰਡੀਗੜ੍ਹ ਵਸਾ ਦਿਓ, ਸ਼ਹਿਰ ਵਸਾ ਦਿਓ, ਰਾਜਧਾਨੀ ਬਣਾ ਦਿਓ।
ਉਸ ਵੇਲੇ ਜਿਹੜੇ ਪਿੰਡ ਉਜਾੜੇ ਨੇ, ਉਹਨਾਂ ਦੇ ਵਿੱਚੋਂ ਤੁਹਾਨੂੰ ਸਭ ਨੂੰ ਪਤਾ ਹੈ ਤੇ ਸਾਡੇ ਮੁੱਖ ਮੰਤਰੀ ਨੂੰ ਵੀ ਪਤਾ ਹੈ ਕਿ ਉਹਨਾਂ ਲੋਕਾਂ ਦੇ ਵਿੱਚੋਂ ਇੱਕ ਹਿੱਸਾ ਲੋਕਾਂ ਨੂੰ ਇਹਨਾਂ ਨੇ ਗੁਜਰਾਤ ਦੇ ਵਿੱਚ ਵਸਾਇਆ ਔਰ ਗੁਜਰਾਤ ਦੀ ਸਰਕਾਰ ਉਹਨਾਂ ਲੋਕਾਂ ਨੂੰ ਉੱਥੋਂ ਕੱਢਣ ਦੇ ਲਈ ਉਪਰਾਲੇ ਕਰ ਰਹੀ ਹੈ। ਸੁਪਰੀਮ ਕੋਰਟ 'ਚ ਕੇਸ ਪਾਈ ਬੈਠੀ ਹੈ ਕਿ ਇਹਨਾਂ ਪੰਜਾਬੀਆਂ ਨੂੰ ਇੱਥੋਂ ਕੱਢੋ। ਖੁਦਾ ਨਾ ਖਾਸਤਾ ਸੁਪਰੀਮ ਕੋਰਟ ਦਾ ਕੇਸ ਸਾਡੇ ਖਿਲਾਫ ਹੋ ਜਾਂਦਾ, ਸਾਡੇ ਕੋਲ ਉੱਥੇ ਉਹਨਾਂ ਕਿਸਾਨਾਂ ਦਾ ਕੀ ਬਣੇਗਾ? ਕੀ ਉਹਨਾਂ ਲਈ ਵਿਵਸਥਾ ਕਰ ਰਿਹਾ ਸਾਡਾ ਮੁੱਖ ਮੰਤਰੀ? ਅੱਜ ਤੱਕ ਕਿੰਨੀਆਂ ਸਰਕਾਰਾਂ ਬਦਲ ਗਈਆਂ, ਕਿੰਨਿਆਂ ਨੇ ਮਿੱਤਰਤਾ ਨਿਭਾ ਲਈ ਗੁਜਰਾਤ ਵਾਲਿਆਂ ਨਾਲ, ਲੇਕਿਨ ਕਿਸੇ ਨੇ ਕੋਈ ਮਤਲਬ ਸਾਡੇ ਕਿਸਾਨਾਂ ਦੀ ਉੱਥੇ ਜਿਹੜੇ ਦਰਦ ਹੰਢਾ ਰਹੇ ਨੇ, ਉਹਨਾਂ ਦੀ ਕਿਸੇ ਨੇ ਗੱਲ ਨਹੀਂ ਸੁਣੀ ਕਿ ਤੁਸੀਂ ਸਾਡੀ 75% ਜ਼ਮੀਨ ਨੂੰ ਬਿਨਾਂ ਪੈਸੇ ਦਿੱਤਿਆਂ ਹੀ ਜ਼ਬਰਦਸਤੀ ਤੁਸੀਂ ਉਹਨੂੰ ਐਕਵਾਇਰ ਕਰ ਲਓ, ਨੱਪ ਲਓ। ਇਹ ਤੇ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਲੱਖਾਂ ਕਿਸਾਨਾਂ ਦਾ ਇਕੱਠ ਕਰਕੇ ਅਸੀਂ ਪੰਜਾਬ ਸਰਕਾਰ ਨੂੰ ਦੱਸਾਂਗੇ ਕਿ ਇਹ ਧੱਕੇਸ਼ਾਹੀ ਨਹੀਂ ਚੱਲਣ ਦਿਆਂਗੇ, ਕਿਸੇ ਕੀਮਤ ਦੇ ਉੱਤੇ ਧੱਕੇਸ਼ਾਹੀ ਬਰਦਾਸ਼ਤ ਨਹੀਂ ਕਰਾਂਗੇ, ਇਹਨਾਂ ਕਿਸਾਨਾਂ ਨੂੰ ਉਜਾੜਨ ਨਹੀਂ ਦਿਆਂਗੇ। ਲੋਕ ਮਰਨ ਲਈ ਤਿਆਰ ਨੇ, ਉਹਨਾਂ ਲੋਕਾਂ ਨੂੰ ਕਿਸ ਤਰ੍ਹਾਂ ਬਚਾਉਣਾ, ਲੋੜ ਤਾਂ ਉਸ ਗੱਲ ਦੀ ਹੈ।